ਦਸ ਨੰਬਰ ਚੌਂਕੀ ਤੇ ਅੱਗ ਲਾਤੀ, ਉਹ ਤੁਹਾਡਾ ਬੇਟਾ ਜੀ? ਕੀ ਨਾਂ ਤੁਹਾਡਾ?
ਹਾਂਜੀ, ਉਹ ਮੇਰਾ ਬੇਟਾ ਆਇਆ ਜੀ। ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਉਹ ਬੇਟੇ ਦਾ ਕੀ ਨਾਂ ਜੀ? ਅੱਗ ਲਾਈ?
ਉਹਦਾ ਮਨਪ੍ਰੀਤ ਰਾਹੁਲ ਹੈ ਜੀ।
ਅੱਛਾ, ਕੀ ਗੱਲ ਹੋਈ, ਕਿਵੇਂ ਹੋਇਆ ਇਹ ਘਟਨਾ?
ਸਰ, ਇਹ ਪਹਿਲਾਂ ਬਾਹਰ ਸੀਗੇ ਜੀ, ਅਸੀਂ ਤਾਂ ਅੰਦਰ ਕੰਮ ਤੋਂ ਆਏ ਸੀਗੇ, ਘਰੇ ਪਏ ਸੀਗੇ ਅਸੀਂ, ਤੇ ਬਾਹਰ ਹੱਲਾ ਪੈ ਰਿਹਾ ਸੀਗਾ। ਜਦੋਂ ਬਾਹਰ ਨੂੰ ਹੱਲਾ ਪੈ ਕੇ ਦੇਖਿਆ ਤੇ ਕੁਝ ਮੁੰਡੇ ਉੱਥੇ ਖੜੇ ਸੀਗੇ, ਜਿਨ੍ਹਾਂ ਦੇ ਵਿੱਚੋਂ ਦੋ ਜਣੇ ਦੇਖੇ ਸੀਗੇ। ਇੱਕ ਤਾਂ ਉਹਦੇ ਉੱਤੇ ਪੈਟਰੋਲ ਛਿੜਕ ਰਿਹਾ ਸੀਗਾ ਤੇ ਪੈਟਰੋਲ ਛਿੜਕ ਕੇ ਤੇ ਇੱਕ ਨੇ ਬਾਹੋਂ ਫੜਿਆ ਹੋਇਆ ਸੀਗਾ।
ਕੀ ਨਾਂ ਜਿਹਨੇ ਪੈਟਰੋਲ ਪਾਇਆ, ਉਹਦਾ ਕੀ ਨਾਂ?
ਵਿਜੇ ਕੁਮਾਰ ਹੈ ਜੀ।
ਤੇ ਜਿਹਨੇ ਫੜਿਆ ਹੋਇਆ ਸੀ?
ਉਹਦਾ ਨਾਮ ਹੈਗਾ ਆ ਜੀ ਟੀਟੂ ਹੈ ਜੀ, ਟੀਟੂ ਕਹਿੰਦੇ।
ਕੋਈ ਪਤਾ ਲੱਗਾ ਵੀ ਕੀ ਰੰਜਿਸ਼ ਸੀਗੀ ਉਹਨਾਂ ਦੀ ਜਾਂ ਕੀ ਗੱਲ?
ਨਹੀਂ, ਸਾਡੀ ਕੋਈ ਰੰਦਸ਼ ਨਹੀਂ ਜੀ, ਜੇ ਬੱਚਿਆਂ ਦੀ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ ਗੇ ਜੀ ਅਸੀਂ।
ਪੁਲਿਸ ਨੇ ਉਹਦੇ ਤੇ ਅੱਠ ਬੰਦਿਆਂ ਤੇ ਮੁਕੱਦਮਾ ਦਰਜ ਕੀਤਾ ਹੈਗਾ ਜਿਹੜਾ।
ਉਹ ਬਾਕੀ ਅਸੀਂ ਤਾਂ ਜੀ ਦੋ ਜਣੇ ਲਿਖਾਏ ਸੀਗੇ, ਉਹ ਬਾਕੀ ਉਹਨਾਂ ਨੇ ਫੜ ਲਿਆ। ਉਹ ਪੁਲਿਸ ਦੀ ਤਹਿਕੀਕਾਤ ਆ ਵੀ ਉਹ ਪੁਲਿਸ ਵਾਲੇ ਕਰ ਸਕਦੇ ਆ ਜੀ, ਵੀ ਜੋ ਵੀ ਹੋ ਸਕਦਾ।
ਅੱਛਾ, ਉਹਦੇ ਵਿੱਚੋਂ ਤੇ ਮੁੰਡੇ ਦੀ ਕਿੰਨੀ ਕੁ ਕੰਡੀਸ਼ਨ ਆ ਜੀ, ਕਿੰਨਾ ਕੁ ਪਰਸੈਂਟ ਸੜ ਗਿਆ?
ਪਚਾਸੀ ਪਰਸੈਂਟ ਸਰ ਸੜ ਚੁੱਕਿਆ ਆ। ਉਹ ਸਰਕਾਰੀ ਹਸਪਤਾਲ ਲੈ ਕੇ ਗਏ ਸੀ, ਹੁਣ ਉਹ ਫਰੀਦਕੋਟ ਰੈਫਰ ਕੀਤਾ ਹੋਇਆ, ਫਰੀਦਕੋਟ ਉਹਦਾ ਇਲਾਜ ਚੱਲ ਰਿਹਾ ਆ।
ਕੀ ਤੁਸੀਂ ਮੰਗ ਕਰਦੇ ਹੋ ਜੀ?
ਮੈਂ ਜੀ ਮੰਗ ਇਹੀ ਕਰਦਾ ਹਾਂ ਜੀ ਵੀ ਸਾਨੂੰ ਇਨਸਾਫ ਨਿਆਂ ਮਿਲਣਾ ਚਾਹੀਦਾ ਹੈ। ਤੇ
ਦੀ ਇਹ ਗੱਲ ਆ, ਮੈਨੂੰ ਜਦੋਂ ਪਰਸੋਂ ਵੀ ਪਤਾ ਲੱਗਿਆ, ਮੈਂ ਇਹਨਾਂ ਦੇ ਘਰ ਆਇਆ, ਮੈਂ ਕਿਹਾ ਵੀ ਮੈਂ ਤੁਹਾਡੇ ਨਾਲ ਖੜਾ ਵਾਂ। ਬਹੁਤ ਮਾੜੀ ਆ ਘਟਨਾ ਜਿਹੜੀ ਵਾਪਰੀ ਆ। ਤੁਹਾਡੇ ਬੱਚੇ ਨੂੰ ਇੱਕ ਦੇਖ ਰਿਹਾ ਵੀਡੀਓ, ਸਰੇਆਮ ਉਹ ਬੰਦਾ ਅੱਗ ਲਾ ਰਿਹਾ, ਇੱਕ ਬੰਦੇ ਨੇ ਬਾਹੋਂ ਫੜਿਆ ਹੋਇਆ ਵਾ, ਇੱਕ ਉਹਦੇ ਕੋਲ ਛੋਟਾ ਜਿਹਾ ਹੋਰ ਆ ਜਵਾਕ ਪੰਦਰਾਂ ਸੋਲਾਂ ਸਾਲ ਦਾ ਜੀ। ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਗੱਲ ਕੀ ਹੋਈ? ਇਹ ਕਹਿੰਦੇ ਵੀ ਗੱਲ ਇਸ ਤਰ੍ਹਾਂ, ਸਾਡਾ ਮੁੰਡਾ ਚੰਗਾ ਭਲਾ ਗਿਆ ਘਰੋਂ, ਚੰਗਾ ਭਲਾ ਗਿਆ, ਉੱਥੇ ਇਹਨਾਂ ਦੇ ਘਰ ਮੂਹਰੇ ਜਾ ਕੇ ਖੜ ਗਿਆ। ਵੀਰ ਕੇ ਜਿਹੜਾ ਮੁੰਡਾ ਅਜੇ ਆ ਜੀ, ਉਹ ਆਪਣਾ ਵਿਜੇ ਆ, ਵੀ ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਉਹਨੇ ਪੈਟਰੋਲ ਛਿੜਕ ਕੇ ਅੱਗ ਲਾਤੀ ਤੇ ਅੱਗ ਲਾਤੀ, ਸਾਡਾ ਮੁੰਡਾ ਅੱਗ ਬੁਝਾਉਣ ਲਈ ਭੱਜਿਆ।
ਉਹਨੂੰ ਅੱਗ ਲੱਗ ਚੁੱਕੀ।
ਇੱਕ ਨੇ- ਹਾਂ, ਇਹ ਗੱਲ ਇਹਨਾਂ ਦੀ ਬਿਲਕੁਲ ਸਹੀ, ਇੱਕ ਮੁੰਡੇ ਨੇ ਫੜਿਆ ਹੋਇਆ ਸੀਗਾ ਜੀ, ਇੱਕ ਨੇ ਅੱਗ ਲਾਈ ਆ ਔਰ ਬੜੇ ਉਹਨੇ ਆਰਾਮ ਨਾਲ ਐਂ ਪੈਟਰੋਲ ਛਿੜਕਿਆ ਵਾ ਜੀ, ਛਿੜਕ ਕੇ ਅੱਗ ਲਾਈ ਆ। ਔਰ ਇਹਦੇ ਵਿੱਚ ਉਹਨਾਂ ਨੇ ਦੋਸ਼ੀ ਹੋਰ ਵੀ ਬਣਾਏ ਆ, ਉਹਦੀ ਜਿਹੜੀ ਪੁਲਿਸ ਆ ਪੂਰੀ ਜਾਂਚ ਕਰ ਰਹੀ ਆ। ਅਸੀਂ ਇਹ ਕਹਿੰਦੇ ਵੀ ਜਿਹੜੇ ਦੋਸ਼ੀ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਤਾਂ ਕਿ ਅੱਗੇ ਕਿਸੇ ਦੇ ਬੱਚੇ ਨੂੰ ਇਦਾਂ ਦਿਨ ਦਿਹਾੜੇ ਇਸ ਤਰ੍ਹਾਂ ਅੱਗ ਲਾ ਕੇ ਮਚਾਇਆ ਨਹੀਂ ਜਾਣਾ ਚਾਹੀਦਾ। ਉਹ ਬੱਚਾ ਬਿਆਸੀ ਤਿਰਾਸੀ ਪਰਸੈਂਟ ਮੱਚ ਚੁੱਕਿਆ ਵਾ, ਜਿਹਦੀ ਹਾਲਤ ਨਾ ਬਚਣ ਯੋਗ ਆ। ਔਰ ਇਹ ਵਿਚਾਰੇ ਗਰੀਬ ਬੰਦੇ ਆ, ਇਹਨਾਂ ਦਾ ਕਾਰਡ ਵੀ ਨਹੀਂ ਚੱਲਿਆ, ਪਹਿਲਾਂ ਚੱਲਿਆ, ਥੋੜਾ ਜਿਹਾ ਇਲਾਜ ਹੋਇਆ, ਉਸ ਤੋਂ ਬਾਅਦ ਬੰਦ ਹੋ ਗਿਆ। ਹੁਣ ਅਸੀਂ ਮਹੱਲੇ ਤੌਰ ਤੇ ਇਹਨਾਂ ਨੂੰ ਪੈਸੇ ਇਕੱਠੇ ਕਰਕੇ ਵੀ ਦੇ ਰਹੇ ਆ, ਜਿਹਦੇ 'ਚ ਮੈਂ ਵੀ ਯੋਗਦਾਨ ਪਾਇਆ, ਹੋਰ ਵੀ ਪਾ ਰਹੇ ਆ, ਵੀ ਭਾਈ ਬੱਚੇ ਦੀ ਜਾਨ ਬਚਾਈ ਜਾ ਸਕੇ। ਤੇ ਅਸੀਂ ਕਹਿੰਦੇ ਵੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਕੇ ਇਹੋ ਜਿਹੀ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ, ਤਾਂ ਕਿ ਦੂਜਾ ਕੋਈ ਜੁਰਤ ਨਾ ਕਰੇ ਇਸ ਤਰ੍ਹਾਂ ਅੱਗ ਲਾਉਣ।
ਜਿੰਨੀ ਪੁਲਿਸ ਨੇ ਹੁਣ।
ਆਉਂਦਾ ਸੀਗਾ ਸਰ ਜੀ, ਮੁੰਡੇ ਦੇ ਅੱਗ ਲੱਗੀ।
ਇਹ ਮਿਤੀ ਚਾਰ ਛੇ ਦੋ ਹਜ਼ਾਰ ਚੌਵੀ ਨੂੰ ਸਾਨੂੰ ਇਨਫੋਰਮੇਸ਼ਨ ਆਈ ਕਿ ਰਾਣੀ ਵਾਲਾ ਖੂਹ ਵਿਖੇ ਇੱਕ ਨੌਜਵਾਨ ਦੀ ਮੋਟਰਸਾਈਕਲ ਦੇ ਨਾਲ ਜਿਹੜੀ ਅੱਗ ਲੱਗੀ ਆ। ਉੱਥੇ ਜਾ ਕੇ ਮੌਕਾ ਦੇਖਿਆ। ਉਹ ਤੋਂ ਬਾਅਦ ਇਹਨੂੰ ਅਹ, ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਉਹ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਇਨਵੈਸਟੀਗੇਸ਼ਨ ਦੌਰਾਨ ਕੀਤੀ, ਫੁਟੇਜ ਆਈ ਸਾਡੇ ਕੋਲੇ, ਉਹਦੇ ਆਧਾਰ 'ਤੇ ਅਸੀਂ ਐਫ ਆਈ ਆਰ ਲੌਜ ਕੀਤੀ ਅੱਠ ਬੰਦਿਆਂ ਦੇ ਖਿਲਾਫ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹ ਤੋਂ ਬਾਅਦ ਜੋ ਵੀ ਗੱਲ ਸਾਹਮਣੇ ਆਊਗੀ, ਉਹ ਦੱਸੀ ਜਾਊਗੀ।
ਦੋਸ਼ੀ ਗ੍ਰਿਫਤਾਰ ਕੀਤਾ ਕੋਈ?
ਅਜੇ ਤੱਕ ਕੋਈ ਨਹੀਂ, ਅਸੀਂ ਰੇਡ ਕਰ ਰਹੇ ਹਾਂ ਵੱਖ ਵੱਖ ਟੀਮਾਂ ਬਣਾ ਕੇ। ਜਲਦੀ ਤੋਂ ਜਲਦੀ ਅਸੀਂ ਜਿਹੜਾ ਅਰੈਸਟ ਕਰਵਾਵਾਂਗੇ।